ਨੰਗਲ ਤੋਂ ਸਾਹਮਣੇ ਆਈ ਇੱਕ ਸਨਸਨੀਖੇਜ਼ ਘਟਨਾ ਨੇ ਲੋਕਾਂ ਦੇ ਹੋਸ਼ ਉਡਾ ਦਿੱਤੇ ਹਨ। ਭਾਖੜਾ ਰੋਡ ਤੇ ਵਾਰਡ ਨੰਬਰ ਇੱਕ 'ਚ ਮਿਲਿਆ ਇੱਕ ਅਣਪਛਾਤਾ ਨੌਜਵਾਨ ਦਾ ਸਰੀਰ ਸਾਰੇ ਸ਼ਹਿਰ ਲਈ ਖੌਫ ਦੀ ਘੰਟੀ ਬਣ ਗਿਆ ਹੈ। ਸ਼ਾਮ ਦੇ ਸਮੇਂ ਕੁਝ ਮਹਿਲਾਵਾਂ ਰੋਜ਼ ਦੀ ਤਰ੍ਹਾਂ ਸੈਰ ਕਰਨ ਲਈ ਬੀਬੀਐਮਬੀ ਕਲੋਨੀ ਤੋਂ ਸਤਲੁਜ ਪਾਰਕ ਵੱਲ ਨਿਕਲੀਆਂ ਸਨ। ਰਸਤੇ ਵਿੱਚ ਇੱਕ ਲਾਸ਼ ਵੇਖ ਕੇ ਉਹਨਾਂ ਦੇ ਪੈਰਾਂ ਹੇਠੋਂ ਧਰਤੀ ਖਿਸਕ ਗਈ। ਤੁਰੰਤ ਖਬਰ ਵਾਰਡ ਪਾਰਸ਼ਦ ਤੱਕ ਪਹੁੰਚੀ, ਜਿਨ੍ਹਾਂ ਨੇ ਪੁਲਿਸ ਨੂੰ ਸੂਚਿਤ ਕੀਤਾ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਤਫਤੀਸ਼ ਸ਼ੁਰੂ ਕਰ ਦਿੱਤੀ। ਇਸ ਲਾਸ਼ ਦੀ ਜੇਬ ਦੇ ਵਿੱਚੋਂ ਜਾਂਚ ਦੌਰਾਨ ਇੱਕ ਆਧਾਰ ਕਾਰਡ ਮਿਲਿਆ, ਜਿਸ ਤੇ ਨਾਮ ਰਾਹੁਲ ਪੁੱਤਰ ਹੁਕਮਚੰਦ, ਪਿੰਡ ਦੁਮਕਾ ਕਸ਼ੇਰਾ, ਜ਼ਿਲ੍ਹਾ ਕਾਂਗੜਾ, ਹਿਮਾਚਲ ਪ੍ਰਦੇਸ਼ ਲਿਖਿਆ ਹੋਇਆ ਸੀ। ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਇਹ ਆਧਾਰ ਕਾਰਡ ਉਸੇ ਨੌਜਵਾਨ ਦਾ ਹੈ ਜਾਂ ਕਿਸੇ ਹੋਰ ਦਾ ਹੈ। ਇਸ ਦੀ ਉਮਰ ਸਿਰਫ ਵੀਹ ਤੋਂ ਪੱਚੀ ਸਾਲ ਦੀ ਦੱਸੀ ਜਾ ਰਹੀ ਹੈ, ਪਰੰਤੂ ਇੰਨੀ ਛੋਟੀ ਉਮਰ 'ਚ ਇੰਨੀ ਰਹੱਸਮਈ ਮੌਤ ਨੇ ਲੋਕਾਂ ਦੇ ਦਿਲਾਂ ਵਿੱਚ ਡਰ ਪੈਦਾ ਕਰ ਦਿੱਤਾ ਹੈ ਕਿ ਇਹ ਕਤਲ ਹੈ, ਖੁਦਕੁਸ਼ੀ ਹੈ ਜਾਂ ਨਸ਼ੇ ਦੀ ਓਵਰਡੋਜ਼। ਅਜੇ ਤੱਕ ਇਸ ਬਾਰੇ ਕੁਝ ਵੀ ਕਹਿਣਾ ਸੰਭਵ ਨਹੀਂ ਹੈ। ਪੁਲਿਸ ਨੇ ਲਾਸ਼ ਨੂੰ ਬਹੱਤਰ ਘੰਟੇ ਲਈ ਮੋਰਚਰੀ ਘਰ 'ਚ ਰਖਵਾ ਦਿੱਤਾ ਗਿਆ ਹੈ। ਬਿਊਰੋ ਰਿਪੋਰਟ, Mera Punjab News.
ਇਹਦੇ ਬਾਰੇ ਤਾਂ ਨਹੀਂ ਪਤਾ ਲੱਗਿਆ ਵੀ ਹੈ ਕੌਣ ਹੈ, ਪਰ ਇੱਥੇ ਸੈਰ ਕਰਨ ਜਾਂਦੇ ਥੱਲੇ ਸ਼ਾਮ ਨੂੰ ਬਹੁਤ ਲੋਕ, ਤੇ ਉਹਨਾਂ ਚੋਂ ਇੱਕ ਦੋ ਲੇਡੀ ਸੀ, ਉਹਨਾਂ ਦਾ ਮੈਨੂੰ ਫੋਨ ਆਇਆ ਵੀ ਇੱਥੇ ਕੁਝ ਇੱਦਾਂ ਲੱਗਦਾ ਵੀ ਸ਼ਾਇਦ ਕੋਈ ਕੱਪੜਾ ਕੁਪੜਾ ਪਿਆ ਹੋਇਆ ਜਾਂ ਕੁਝ ਹੋਰ ਹੈ, ਵੀ ਆ ਕੇ ਮਾੜਾ ਜਿਹਾ ਦੇਖ ਲਓ। ਫਿਰ ਮੈਂ ਤੁਰੰਤ ਜਿਹੜਾ ਥਾਣੇਦਾਰ ਅ, ਨੰਗਲ ਥਾਣੇ ਨੂੰ ਫੋਨ ਕੀਤਾ ਤੇ ਉੱਥੋਂ ਐਸਐਚਓ ਸਾਹਿਬ ਆਪ ਔਰ ਉਹਨਾਂ ਦੀ ਪਾਰਟੀ ਆ ਗਈ ਤੇ ਅਸੀਂ ਹੁਣ ਦੇਖਿਆ ਇਹਨੂੰ, ਤੇ ਇਹ ਕੋਈ ਨੌਜਵਾਨ ਹੀ ਹੈ, ਕੋਈ ਮਤਲਬ ਵੀਹ ਬਾਈ ਸਾਲ ਦੀ ਉਮਰ ਹੈ ਜਿਸ ਹਿਸਾਬ ਨਾਲ ਅ, ਦੇਖਣ 'ਚ ਲੱਗ ਰਿਹਾ, ਤੇ ਅ, ਮਤਲਬ ਇਹਦੀ ਮੌਤ ਹੋ ਚੁੱਕੀ ਹੈ।